ਇੱਕ ਦਿਨ ਜਗਦਮਨ ਰਿਸ਼ੀ, ਜੋ ਸਹੰਸਰ ਬਾਹੂ ਰਾਜੇ ਦਾ ਰਿਸ਼ਤੇ ਦੇ ਵਿੱਚੋਂ ਸਾਢੂ ਲੱਗਦਾ ਹੈ, ਦੋਨੇ ਇੱਕ ਜਗ੍ਹਾ ਤੇ ਇਕੱਠੇ ਹੋ ਗਏ ਐ। ਗੱਲਾਂ ਨਹੀਂ ਭਾਈ, ਸਤਿਗੁਰ ਰਹਿਮਤ ਕਰਨ। ਦੋਵੇਂ ਇੱਕ ਜਗ੍ਹਾ ਦੇ ਉੱਤੇ ਇਕੱਠੇ ਹੋ ਗਏ, ਜਗਦਮਨ ਰਿਸ਼ੀ ਤੇ ਸਹੰਸਰ ਬਾਹੂ ਰਾਜਾ। ਦੋਨਾਂ ਦੀ ਮਿਲਣੀ ਬੜੀ ਸੋਹਣੀ ਹੋਈ। ਰਾਜੇ ਨੂੰ ਰਾਜ ਭਾਗ ਦਾ ਅਭਿਮਾਨ ਹੈ, ਰਿਸ਼ੀ ਫੱਕਰ ਫਕੀਰ ਹੈ, ਉਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੁੰਦੀ ਜੇ ਹੋਵੇ, ਰੱਬ ਦੇ ਰੰਗ ਵਿੱਚ ਰਤਿਆ ਹੋਇਆ। ਬੈਠਾ ਬੈਠਾ ਰਿਸ਼ੀ ਰਾਜੇ ਨੂੰ ਕਹਿੰਦਾ, ਕਦੇ ਕਿਰਪਾ ਕਰ ਦਿਓ ਸਾਡੀ ਕੁੱਲੀ ਵਿੱਚ ਵੀ ਫੇਰਾ ਪਾਇਓ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਰਾਜਾ ਕਹਿੰਦਾ, ਮੈਂ ਜੇ ਆ ਗਿਆ ਮੇਰੇ ਨਾਲ ਲਸ਼ਕਰ ਹੋਊਗਾ, ਫੌਜਾਂ ਹੋਣਗੀਆਂ, ਤੇਰੇ ਕੋਲੇ ਕੋਈ ਖਾਣ ਦਾ ਬੰਦੋਬਸਤ ਨਹੀਂ, ਕੋਈ ਪਹਿਨਣ ਦਾ ਬੰਦੋਬਸਤ ਨਹੀਂ, ਕੋਈ ਰਹਿਣ ਸਹਿਣ ਨਹੀਂ ਹੈਗਾ। ਉਹ ਕਹਿੰਦਾ ਆ ਜਿਓ ਤੁਸੀਂ। ਬਾਬੇ ਕਬੀਰ ਦਾ ਭੰਡਾਰਾ ਰੱਬ ਆਪ ਹੀ ਚਲਾ ਗਿਆ ਸੀ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮੇਰੇ ਵਰਗਿਆਂ ਨੇ ਸਾਰਿਆਂ ਨੇ ਕਹਿਤਾ ਕਬੀਰ ਦੇ ਭੰਡਾਰਾ, ਕਬੀਰ ਦੇ ਭੰਡਾਰਾ ਹੈ। ਕਬੀਰ ਨੂੰ ਪਤਾ ਵੀ ਨਹੀਂ ਸੀ ਵੀ ਮੇਰੇ ਘਰੇ ਭੰਡਾਰਾ ਹੈ। ਜਦੋਂ ਐ ਲਾਈਨਾਂ ਬੱਝੀਆਂ ਹੀ ਆਉਂਦੀਆਂ ਨੇ ਨਾ, ਕਬੀਰ ਜਾ ਕੇ ਬਾਹਰ ਖੇਤਾਂ 'ਚ ਲੁਕ ਗਿਆ ਕਿਤੇ। ਰੱਬ ਆਪ ਕਬੀਰ ਬਣ ਕੇ ਭੰਡਾਰੇ ਚਲਾ ਗਿਆ। ਹੁਣ ਸੱਕ ਸੱਕ ਕੇ ਜਦੋਂ ਜਾਂਦੇ ਐ, ਨਿਹਾਲ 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 ਹੋਈ ਜਾਂਦੀ ਐ। ਕਬੀਰ ਕਹਿੰਦਾ ਬੜੇ ਗੁਣ ਗਾਉਂਦੇ ਜਾਂਦੇ ਆ ਬਈ। ਉਹ ਸਾਧੂਆਂ ਨੂੰ ਮਿਲਿਆ ਹੋਣਾ, ਕਹਿੰਦੇ ਕਿੱਥੋਂ ਆਏ ਹੋ? ਕਹਿੰਦੇ ਕਬੀਰ ਜੀ ਦੇ ਘਰੋਂ। ਕਹਿੰਦੇ ਕੀ ਸੀ? ਕਹਿੰਦੇ ਭੰਡਾਰਾ ਬੜਾ ਸੋਹਣਾ ਕਰਿਆ, ਦੰਦ ਘਸਾਈ ਵੀ ਦਿੱਤੀ ਐ, ਬਸਤਰ ਵੀ ਦਿੱਤੇ ਐ, ਸੱਤੀ ਪ੍ਰਕਾਰ ਦੇ ਭੋਜਨ ਬਣੇ ਹੋਏ ਸੀ। ਉਹ ਕਹਿੰਦਾ ਮੈਂ ਤਾਂ ਇੱਥੇ ਬੈਠਾ, ਉੱਥੇ ਕੌਣ ਸਿਖਾਈ ਜਾਂਦਾ? ਤੇ ਰੱਬ ਦੇ ਪਿਆਰਿਓ, ਜਦੋਂ ਤੁਸੀਂ ਡੋਰੀ ਇਹਦੇ ਤੇ ਛੱਡ ਦਿਓਗੇ ਨਾ, ਫਿਰ ਤੁਹਾਡੇ ਸਾਰੇ ਕਾਰਜ ਆਪ ਹੀ ਕਰੀ ਜਾਊਗਾ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਜਦੋਂ ਇੱਥੇ ਕਹਿਣਾ ਮੈਂ ਪ੍ਰਧਾਨ ਆ, ਮੈਂ ਸਰਪੰਚ ਆ, ਮੈਂ ਐਮ ਐਲ ਏ ਆ, ਫਿਰ ਮਹਾਰਾਜ ਕਹਿੰਦੇ ਮੈਂ ਹੀ ਆ, ਤੇਰੇ ਵਿੱਚ ਹੋਰ ਨਹੀਂ ਕੁਝ ਵੀ ਹੈ। ਬੰਦਾ ਜਦੋਂ ਕਹਿੰਦਾ ਵੀ ਮੈਂ ਸਿੱਖਦਾ, ਉਦੋਂ ਸਾਰਾ ਕੁਝ ਝੋਲੀ 'ਚ ਹੈ। ਜਦੋਂ ਕਹਿੰਦਾ ਮੈਂ ਸਿੱਖ ਗਿਆ, ਮਹਾਰਾਜ ਕਹਿੰਦੇ ਬਸ ਗਿਆ ਹੀ ਤੂੰ। ਗੱਜ ਕੇ ਆਖੋ ਸਤਨਾਮ ਸਿੱਖ ਗਿਆ, ਆਪਣੀ ਜ਼ੁਬਾਨ ਵਿੱਚੋਂ ਹੀ ਕਹੀ ਜਾਂਦਾ ਵੀ ਮੈਂ ਸਿੱਖ ਗਿਆ, ਹੁਣ ਨਹੀਂ ਮੇਰੇ ਪੱਲੇ ਕੁਝ ਹੈਗਾ।
ਸ਼੍ਰੀ ਵਾਹਿਗੁਰੂ।
ਬਾਬੇ ਰਵਿਦਾਸ ਨੂੰ ਪੁੱਛ ਲਓ, ਬਾਬਾ ਰਵਿਦਾਸ ਕੀ ਕਹਿੰਦਾ? ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਆ ਵਾਹਿਗੁਰੂ, ਜਦੋਂ ਮੇਰੇ ਵਿੱਚ ਮੈਂ ਹੁੰਦੀ ਆ ਉਦੋਂ ਤੂੰ ਨਹੀਂ ਹੁੰਦਾ। ਜਿੱਥੇ ਤੂੰ ਆ ਜਾਂਦਾ ਉੱਥੇ ਫਿਰ ਮੈਂ ਨਾਮ ਦੀ ਕੋਈ ਚੀਜ਼ ਨਹੀਂ ਰਹਿੰਦੀ। ਗੱਜ ਕੇ ਆਖੋ ਸਤਨਾਮ ਭਾਈ ਬਾਣੀ ਕਿਹਦੇ ਵਾਸਤੇ ਐ?
ਸ਼੍ਰੀ ਵਾਹਿਗੁਰੂ।
ਇਹ ਆਪਣੇ ਵਾਸਤੇ ਬਾਣੀ ਏ, ਆਪਾਂ ਨੂੰ ਸਮਝਾਉਣ ਵਾਸਤੇ ਬਾਣੀ ਏ। ਰਾਜਾ ਪੀਪਾ ਭਗਤ ਰਵਿਦਾਸ ਕੋਲੇ ਚਲਿਆ ਗਿਆ ਸੀ। ਮਹਿਮਾ ਸੁਣ ਲਈ ਇਹਨੇ। ਮਹਿਮਾ ਕੀ ਸੁਣੀ? ਕਹਿੰਦੇ ਰਵਿਦਾਸ ਦੇ ਕੋਲੇ ਜਾਏਗਾ ਉੱਥੋਂ ਸ਼ਾਂਤੀ ਮਿਲ ਜੂਗੀ। ਕਹਿੰਦਾ ਮੈਂ ਤੇ ਤੜਫਦਾ ਫਿਰਦਾ, ਮੈਂ ਤੇ ਭੁੜਕਦਾ ਫਿਰਦਾ ਮੱਕੀ ਦੇ ਦਾਣੇ ਵਾਂਗੂ। ਸਾਧ ਸੰਗਤ ਜੀ ਸੁਣੇ ਸੁਣਾਏ ਰਾਜਾ ਪੀਪਾ ਭਗਤ ਰਵਿਦਾਸ ਕੋਲੇ ਚਲਿਆ ਗਿਆ। ਭਗਤ ਰਵਿਦਾਸ ਆਪਣੀ ਮੌਜ ਵਿੱਚ ਹੈ, ਜੋੜੇ ਗੰਢੀ ਜਾਂਦਾ ਹੈ। ਜਾ ਕੇ ਸਾਧ ਸੰਗਤ ਜੀ ਫਤਿਹ ਬੁਲਾਤੀ ਭਗਤ ਰਵਿਦਾਸ ਨੂੰ। ਰਾਜਾ ਮੌਜ ਵਿੱਚ ਹੀ ਕਹਿੰਦਾ ਮਹਾਰਾਜ ਜੀ ਕਰ ਦਿਓ ਕਿਰਪਾ, ਮੈਂ ਤੇਰੇ ਦਰ ਦੇ ਉੱਤੇ ਸ਼ਾਂਤੀ ਲੈਣ ਆਇਆ। ਗੱਜ ਕੇ ਆਖੋ ਸਤਨਾਮ ਉਹ ਸਾਧ ਸੰਗਤ ਜੀ ਸਦਾ ਆਨੰਦ, ਸਦਾ ਹੀ ਆਨੰਦ ਵਿੱਚ ਭਗਤ ਰਵਿਦਾਸ ਜੀ।
ਸ਼੍ਰੀ ਵਾਹਿਗੁਰੂ।
ਜਿਹੜੇ ਠੂਠੇ ਦੇ ਵਿੱਚ ਪਾਣੀ ਚਮੜਾ ਭਿਉਂ ਭਿਉਂ ਕੇ ਜਿਹਦੇ ਵਿੱਚ ਦੀ ਕੱਟਦੇ ਐ, ਐ ਭਿਓ ਲੈਂਦੇ ਆ ਫਿਰ ਕੱਟਦੇ ਐ, ਉਹ ਠੂਠੇ ਦੇ ਵਿੱਚੋਂ ਚੂਲੀ ਭਰ ਕੇ ਭਗਤ ਰਵਿਦਾਸ ਨੇ ਐ ਰਾਜੇ ਪੀਪੇ ਦੇ ਬੁੱਕ ਚ ਪਾਤੀ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਜਦੋਂ ਬੁੱਕ ਵਿੱਚ ਪਈ ਨਾ ਚੂਲੀ, ਕਹਿੰਦਾ ਤੂੰ ਤਾਂ ਚਮਾਰ ਦਾ ਚਮਾਰ ਹੀ ਰਿਹਾ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਓਏ ਮੈਂ ਰਾਜਾ, ਮੈਂ ਤੇਰੇ ਕੋਲ ਸ਼ਾਂਤੀ ਲੈਣਾ ਏ, ਤੂੰ ਮੈਨੂੰ ਆ ਚਮੜੇ ਦਾ ਪਾਣੀ ਏ ਦੇਤਾ। ਇਹ ਸਾਡੀ ਮੱਤ ਮਾਰੀ ਪਈ ਐ, ਮੱਤ ਇਹ ਮੱਤ ਵਿਕਾਰਾਂ ਨਾਲ ਭਰੀ ਹੋਈ ਐ। ਮਹਾਰਾਜ ਕਹਿੰਦੇ ਇਹਦੇ ਵਿੱਚ ਤਾਂ ਛੁਪਿਆ ਬਹੁਤ ਕੁਝ ਹੈ। ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਇੱਕ ਸੁਣੀ, ਜੇ ਸੁਣ ਲਵੇਂਗਾ ਹਿਰਦੇ ਚ ਵਸਾ ਲੇਗਾ। ਮਹਾਰਾਜ ਕਹਿੰਦੇ ਹੀਰੇ ਮੋਤੀ ਜਵਾਹਰ ਆਦਾਤ ਨੇ ਤੇਰੀ ਮੱਤ ਚ। ਪਰ ਬਾਬਾ ਕਹਿੰਦਾ ਭਰੀਐ ਮੱਤ ਪਾਪਾਂ ਕੈ ਸੰਗ। ਜਿਹੜੀ ਤੇਰੀ ਮੱਤ ਆ ਨਾ ਤਾਂ ਪਾਪਾਂ ਨਾਲ ਭਰੀ ਪਈ ਹੈ, ਕਿਉਂਕਿ ਵਿਕਾਰ ਹੀ ਵਿਕਾਰ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ।
ਤੇ ਰੱਬ ਦੇ ਪਿਆਰਿਓ, ਸਾਰੇ ਪਾਸੇ ਕੂੜ ਹੀ ਕੂੜ ਆ, ਫਿਰ ਮੱਤ ਵੀ ਕੂੜ ਵਰਗੀ ਹੋ ਗਈ ਹੈ। ਹੁਣ ਕੂੜ ਭਰਿਆ ਹੋਇਆ ਮਨ ਦੇ ਵਿੱਚ ਰਾਜਾ ਕਹਿੰਦਾ, ਮੈਂ ਰਾਜਾ, ਤੈਨੂੰ ਨਹੀਂ ਪਤਾ, ਆ ਚਮੜੇ ਦਾ ਪਾਣੀ ਮੇਰੇ ਹੱਥਾਂ ਤੇ ਰੱਖਦਾ ਤੂੰ। ਭਗਤ ਰਵਿਦਾਸ ਆਨੰਦ ਵਿੱਚ ਨੇ, ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਹੇ, ਪਰਵਾਹ ਨਹੀਂ ਕਿਸੇ ਕੇਰੀ। ਬਾਲਮੀਕ ਰਿਸ਼ੀ ਨੇ ਕਿਹੜਾ ਪਰਵਾਹ ਕੀਤੀ ਸੀ? ਪੰਜੇ ਪਾਂਡੋ ਚਲੇ ਗਏ ਬਾਲਮੀਕ ਰਿਸ਼ੀ ਦੇ ਕੋਲੇ। ਰਿਸ਼ੀ ਜੀ, ਸਾਡਾ ਅਸਮੇਧ ਜੱਗ ਸਫਲ ਨਹੀਂ ਹੁੰਦਾ, ਕਰ ਦਿਓ ਕਿਰਪਾ। ਅਜੇ ਮੌਜ ਵਿੱਚ ਬਾਲਮੀਕ ਰਿਸ਼ੀ ਕਹਿੰਦਾ, ਫਿਰ ਜੇ ਜੱਗ ਸਫਲ ਕਰਾਉਣਾ ਹੈ, ਇੱਕ ਅਸਮੇਧ ਜੱਗ ਦਾ ਫਲ ਮੇਰੀ ਝੋਲੀ ਪਾ ਦਿਓ, ਤੁਹਾਡਾ ਜੱਗ ਸਫਲਾ ਹੋ ਜਾਊਗਾ, ਇੱਕ ਅਸਮੇਧ ਜੱਗ ਦਾ ਫਲ ਮੇਰੀ ਝੋਲੀ ਪਾ ਦਿਓ। ਉਹ ਕਹਿੰਦੇ, ਇੱਕੇ ਤਾਂ ਸਫਲ ਨਹੀਂ ਹੁੰਦਾ, ਤੈਨੂੰ ਕਿੱਥੋਂ ਦੇ ਦਈਏ? ਇੱਕੋ ਹੀ ਤਾਂ ਕਰਨਾ ਹੈ, ਉਹੀ ਸਫਲ ਨਹੀਂ ਹੁੰਦਾ, ਤੇਰੇ ਕੋਲ ਆ ਗਏ ਐ ਤੇ ਹੁਣ ਇੱਕ ਤੂੰ ਮੰਗਦਾ। ਨਿਰਾਸ਼ੇ ਜਿਹੇ ਹੋ ਕੇ ਮੁੜ ਗਏ। ਤੇ ਸਾਧ ਸੰਗਤ ਜੀ ਅੱਗੇ ਗਏ, ਦਰੋਪਦੀ ਕਹਿੰਦੀ ਗੱਲ ਕੀ ਹੋ ਗਈ ਐ, ਗੋਡਿਆਂ 'ਚ ਸਿਰ ਦੇ ਲਿਆ ਕੇ, ਮੁੱਖ ਦੇ ਵਿੱਚ ਤੁਹਾਡੇ ਉਦਾਸੀ ਐ। ਕਹਿੰਦੇ ਬਾਲਮੀਕ ਰਿਸ਼ੀ ਦੇ ਆਉਣ ਨਾਲ ਜੱਗ ਸਫਲਾ ਹੋਣਾ ਸੀ, ਜਿਹਨੂੰ ਸੂਦਰ ਸੂਦਰ ਕਹਿੰਦੇ ਆ, ਜਿਹਨੂੰ ਛੋਟੀ ਜਾਤ ਕਹਿੰਦੇ, ਜਿਹਨੂੰ ਨੀਚ ਕਹਿੰਦੇ, ਕਹਿੰਦੇ ਉਹਦੀ ਆਉਣ ਦੇ ਨਾਲ ਇਹ ਜੱਗ ਸਫਲਾ ਹੋਣਾ ਸੀ। ਉਹ ਕਹਿੰਦਾ ਸਮੇਤ ਜੱਗ ਦਾ ਫਲ ਮੇਰੀ ਝੋਲੀ ਪਾ ਦਿਓ। ਕਹਿੰਦੀ ਬਸ ਇੰਨੀ ਹੀ ਗੱਲ ਆ? ਕਹਿੰਦੇ ਹਾਂ। ਤੇ ਰੱਬ ਦੇ ਪਿਆਰਿਓ ਕਹਿੰਦੀ ਤੁਸੀਂ ਬਹਿ ਜਾਓ, ਇਹ ਕੰਮ ਤੁਹਾਡੇ ਵੱਸ ਦਾ ਨਹੀਂ ਹੈ, ਇਹ ਕੰਮ ਤਾਂ ਮੈਂ ਕਰੂੰਗੀ। ਗੱਜ ਕੇ ਆਖੋ ਸਤਨਾਮ ਓਏ ਰੱਬ ਦੇ ਪਿਆਰਿਓ ਕਹਿੰਦੇ ਨੰਗੇ ਪੈਰ ਜਿਵੇਂ ਮਾਤਾ ਗੰਗਾ ਬਾਬਾ ਬੁੱਢਾ ਜੀ ਦੇ ਕੋਲ ਨੂੰ ਜਾਂਦੀ ਹੈ, ਆਪਦੇ ਹੱਥਾਂ ਦੇ ਨਾਲ ਆਟਾ ਪੀਸ ਕੇ ਮਿੱਸੀਆਂ ਰੋਟੀਆਂ ਬਣਾ ਕੇ ਗਈ ਹੋਣੀਆਂ, ਤੇ ਬਾਬਾ ਬੁੱਢਾ ਫਿਰ ਅੱਡੀਆਂ ਚੱਕ ਚੱਕ ਕੇ ਦੇਖਦਾ ਹੋਣਾ।
ਸ਼੍ਰੀ ਵਾਹਿਗੁਰੂ।
ਆਈ ਆ ਜਦੋਂ ਪ੍ਰਸਾਦੇ ਖੋਲੇ ਐ, ਖੋਲ ਕੇ ਪ੍ਰਸਾਦਾ ਮਿੱਸਾ ਉੱਤੇ ਪਿਆਜ, ਬਿਨਾਂ ਮੰਗਿਆ ਕਰੇ ਮੁਰਾਦ ਪੂਰੀ, ਯਾਰੋ ਐਸੇ ਫਕੀਰ ਕੇ ਕਿਆ ਕਹਿਣੇ। ਪਿਆਜ ਰੱਖ ਲਿਆ ਗੋਡੇ ਦੀ ਚੱਪਣੀ ਦੇ ਉੱਤੇ ਤੇ ਉੱਤੋਂ ਮੁੱਕੀ ਮਾਰ ਕੇ ਕਹਿੰਦੇ ਲੈ ਮਾਤਾ, ਤੇਰੇ ਘਰ ਇਹੋ ਜਿਹਾ ਪੁੱਤ ਜੰਮੂਗਾ ਜਿਹੜਾ ਦੁਸ਼ਮਣਾਂ ਦੇ ਸਿਰ ਇਉਂ ਭੰਨੂ। ਗੱਜ ਕੇ ਆਖੋ ਸਤਨਾਮ ਕਰਤੀ ਮੁਰਾਦ ਪੂਰੀ ਸੰਗਤੇ।
ਸ਼੍ਰੀ ਵਾਹਿਗੁਰੂ।
ਬਾਲਮੀਕ ਰਿਸ਼ੀ ਦੇ ਕੋਲੇ ਹੁਣ ਦਰੋਪ ਆ ਗਈ, ਦਰੋਪਤਾ। ਦਰੋਪਤੀ ਆ ਕੇ ਕਹਿੰਦੀ ਬਾਬਾ ਮੈਂ ਸੁਣਿਆ ਤੁਹਾਡੇ ਗ੍ਰੰਥਾਂ ਦੇ ਵਿੱਚ ਮਹਾਂਪੁਰਖਾਂ ਨੇ ਜਿਹੜੀ ਬਾਣੀ ਲਿਖੀ ਹੈ ਇੱਕ ਇੱਕ ਚੱਲੇ ਹੋਏ ਕਦਮ ਦਾ ਅਸਮੇਧ ਜੱਗ ਜਿੰਨਾ ਫਲ ਹੁੰਦਾ ਹੈ। ਹੁਣ ਤੁਸੀਂ ਆਏ ਹੋ ਨਾ, ਤੁਹਾਡਾ ਇੱਕ ਇੱਕ ਚੱਲਿਆ ਕਦਮ ਅਸਮੇਧ ਜੱਗ ਦਾ ਫਲ ਹੈ। ਗੱਜ ਕੇ ਆਖੋ ਸਤਨਾਮ ਜੇ ਬਹਿ ਗਏ ਟਿਕ ਕੇ ਤਾਂ ਐ, ਜੇ ਝੋਲੀ ਅੱਡ ਲਈ ਤਾਂ ਐ, ਜੇ ਸਰਦਾ ਬਣਾ ਲਈ ਤਾਂ ਐ, ਜੇ ਗੁਰੂ ਨਾਨਕ ਦੇ ਕੋਲੇ ਆ ਕੇ ਵੀ ਕੁਰਸੀ ਭਾਲਦੇ ਹੋ ਫਿਰ ਕਾਹਦਾ ਫਲ ਹੈ ਬਈ?
ਸ੍ਰੀ ਵਾਹਿਗੁਰੂ।
ਫਿਰ ਆ ਬੀਬੀਆਂ ਕਹਿਣਗੀਆਂ ਮੇਰੇ ਤਾਂ ਗੋਡੇ ਦੁਖਦੇ ਐ, ਪੰਜ ਕੁ ਸਾਲ ਤੋਂ ਹੀ ਦੁਖਣ ਲੱਗੇ ਐ। ਆ ਗੋਡੇ ਨੇ ਜਿਹੜੇ ਪੰਜ ਕੁ ਸਾਲ ਤੋਂ ਹੀ ਦੁਖਣ ਲੱਗੇ ਐ। ਪਹਿਲਾਂ ਕਿਸੇ ਦੀ ਢੂਹੀ ਨਹੀਂ ਦੁਖਦੀ ਸੀ, ਪਹਿਲਾਂ ਕਿਸੇ ਦੇ ਗੋਡੇ ਨਹੀਂ ਦੁਖਦੇ ਸੀ। ਓਏ ਰੱਬ ਦੇ ਪਿਆਰਿਓ, ਇਹ ਕੋਹੜ ਦੇ ਰੋਗ ਨੂੰ ਠੀਕ ਕਰ ਸਕਦਾ ਹੈ। ਇਹ ਸਾਧ ਸੰਗਤ ਜੀ ਮਿਰਤਕ ਤੋਂ ਜਵਾਲ ਜਵਾ ਸਕਦਾ ਹੈ। ਇਹ ਪਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ, ਇਹ ਪਿੰਗਲਿਆਂ ਨੂੰ ਪਹਾੜੀ ਚੜਾ ਸਕਦਾ। ਤੁਹਾਡੇ ਗੋਡੇ ਨਹੀਂ ਠੀਕ ਹੋ ਸਕਦੇ? ਜਿਹੜੀਆਂ ਬੈਠੀਆਂ ਉੱਤੇ ਤੁਸੀਂ ਕਹੋ ਗੁਰੂ ਨਾਨਕ ਨੂੰ, ਸੱਚੇ ਪਾਤਸ਼ਾਹ ਸਾਡੇ ਗੋਡੇ ਠੀਕ ਕਰ ਦਿਓ। ਇਹ ਤਾਂ ਮਜਬੂਰ ਨੇ ਕਮੇਟੀ ਵਾਲੇ, ਮੈਂ ਥੋੜਾ ਮਜਬੂਰ ਹਾਂ। ਤੇ ਸਾਧ ਸੰਗਤ ਜੀ ਮੈਂ ਨਹੀਂ ਕਹਿੰਦਾ ਵੀ ਮੈਨੂੰ ਬੁਲਾਇਓ, ਪਰ ਕੁਰਸੀਆਂ ਤੇ ਬਹਿਣਾ ਮੁਨਾਸਬ ਨਹੀਂ ਹੈ। ਬਹਿ ਜਾਓ ਥੱਲੇ, ਤੁਹਾਡੇ ਗੋਡੇ ਗੋਡੇ ਠੀਕ ਕਰੀਏ। ਜਿਹਦੀ ਬਹੁਤੀ ਜ਼ਿਆਦਾ ਮਜਬੂਰੀ ਹੈ ਲੱਤਾਂ ਲੰਮੀਆਂ ਕਰਕੇ ਬਹਿ ਜਾਓ, ਪਰ ਕੁਰਸੀ ਛੱਡ ਦਿਓ। ਧੀਓ ਮੇਰੀਓ, ਭੈਣੋ ਮੇਰੀਓ, ਕੁਰਸੀਆਂ ਦੇ ਉੱਤੇ ਸ਼ਰੀਕ ਬਣ ਕੇ ਨਹੀਂ ਬੈਠੀਦਾ। ਇਹ ਗੁਰੂ ਨਾਨਕ ਦਾ ਦਰਬਾਰ ਹੈ। ਹੋਏ ਨਿਮਾਣਾ ਢਹਿ ਪਵੈ ਸਾਈਂ ਦੇ ਦਰਬਾਰ, ਫਿਰ ਵੱਡੀ ਕਿਰਪਾ ਹੋਊਗੀ। ਇੱਕ ਉਤਰ ਗਈ, ਦੋ ਉਤਰ ਗਈਆਂ, ਤਿੰਨ ਉਤਰ ਗਈਆਂ, ਸਾਰੀਆਂ ਉਤਰ ਜਾਣਗੀਆਂ। ਸੱਚੇ ਪਾਤਸ਼ਾਹ ਕਿਰਪਾ ਕਰਨ। ਭਾਈ ਜੀ ਨੂੰ ਕੁਰਸੀ ਜ਼ਰੂਰੀ ਹੈ ਨਾ, ਉਹ ਪੰਡਾਲ ਦੇ ਬਾਹਰਲੇ ਪਾਸੇ ਆਪਾਂ ਕੁਰਸੀਆਂ ਲਾਵਾਂਗੇ ਕੱਲ ਨੂੰ, ਉੱਥੇ ਬੈਠੇ ਹੋ, ਪਰ ਇੱਥੇ ਗੁਰੂ ਨਾਨਕ ਦੇ ਕੋਲੇ ਝੋਲੀ ਅੱਡੋ। ਜਿਹੜਾ ਝੋਲੀ ਅੱਡ ਲੈਂਦਾ ਉਹਦੀ ਮੁਰਾਦ ਗੁਰੂ ਨਾਨਕ ਪੂਰੀ ਕਰਦਾ। ਬੰਦੇ ਦਾ ਬੈਠਾ ਨਹੀਂ ਕੋਈ ਕੁਰਸੀ ਤੇ, ਬੰਦਾ ਨਹੀਂ ਕੋਈ ਬੈਠਾ, ਸ਼ਰਮ ਵਾਲੀ ਗੱਲ ਹੈ। ਮਹਾਰਾਜ ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਬਾਬਾ ਉਹਨਾਂ ਨੂੰ ਮਾੜਾ ਕਿਉਂ ਕਹਿਣਾ ਜਿਹੜੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੰਦੀਆਂ। ਵਡਿਆਈ ਤੁਹਾਡੀ ਗੁਰੂ ਨਾਨਕ ਨੇ ਕੀਤੀ ਹੈ, ਕਿਉਂ ਫਿਰ ਇੱਥੇ ਆ ਕੇ ਦੋਸ਼ੀ ਬਣਨਾ ਭਾਈ? ਇੱਥੇ ਗੁਰੂ ਨਾਨਕ ਦੇ ਕੋਲੇ ਲੰਮੀਆਂ ਲੱਤਾਂ ਕਰਕੇ ਬਹਿ ਜਾਓ, ਕੋਈ ਮਿਹਣਾ ਨਹੀਂ ਹੈ। ਫਿਰ ਤਾਂ ਪ੍ਰਧਾਨ ਸਾਹਿਬ ਇਹ ਕਹਿਣਗੀਆਂ ਸਾਤੋਂ ਬੈਠਿਆ ਨਹੀਂ ਜਾਂਦਾ, ਪੈ ਕੇ ਸੁਣਨਾ, ਬੈੱਡ ਲਾ ਦਿਓ ਇੱਥੇ ਇੱਕ, ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਰੱਬ ਦੇ ਪਿਆਰਿਓ ਆਓ ਫਿਰ ਆਪਾਂ ਗੱਲ ਕੀ ਕਰਨੀ ਹੈ, ਪ੍ਰੇਮ ਦੀ ਗੱਲ ਕਰੀਏ ਆਪਾਂ। ਮੇਰੇ ਸੱਚੇ ਪਾਤਸ਼ਾਹ ਰਹਿਮਤ ਦੇ ਦਾਤੇ ਰਹਿਮਤ ਦਾ ਮੇਘ ਵਰਸਾ ਦੇਣਗੇ, ਪਰ ਮੇਘ ਉਹਦੇ ਤੇ ਵਰਸੂਗਾ। ਤੇ ਦਰੋਪਦੀ ਕਹਿੰਦੀ ਬਾਬਾ ਸੁਣਿਓ ਗੱਲ ਤੁਹਾਡੇ ਵਾਸਤੇ ਹੀ ਆ, ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਵਾਸਤੇ ਹੈ ਗੱਲ। ਕਹਿੰਦੀ ਮੈਂ ਸੁਣਿਆ ਤੁਹਾਡੇ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਇੱਕ ਇੱਕ ਕਦਮ ਕੋਈ ਸਰਧਾ ਨਾਲ ਆ ਜੇ, ਕੋਈ ਭਾਵਨਾ ਨਾਲ ਆ ਜੇ, ਇੱਕ ਕਦਮ ਦਾ ਇੱਕ ਅਸਮੇਧ ਜੱਗ ਦਾ ਫਲ ਹੁੰਦਾ। ਕਹਿੰਦੇ ਹਾਂ ਹੁੰਦਾ ਜੀ, ਕਹਿੰਦੇ ਹੁੰਦਾ ਅਸਮੇਧ ਜੱਗ ਦਾ ਫਲ। ਕਹਿੰਦੀ ਬਾਬਾ ਕਿਤੇ ਮੁੱਕਰ ਤਾਂ ਨਹੀਂ ਜਾਏਗਾ? ਕਹਿੰਦਾ ਨਾ ਭੋਰਾ ਵੀ ਨਹੀਂ ਮੁੱਕਰਦਾ, ਗੱਜ ਕੇ ਆਖੋ ਸਤਨਾਮ ਇਹ ਤਾਂ ਵੇਦ ਕਤੇਬ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੇ।
ਸ੍ਰੀ ਵਾਹਿਗੁਰੂ।
ਜਿਹੜਾ ਵਿਚਾਰਦਾ ਨਹੀਂ ਝੂਠਾ ਤਾਂ ਉਹ ਹੈ ਭਾਈ, ਵੇਦ ਕਤੇਬ ਥੋੜੋ ਝੂਠੇ ਹੁੰਦੇ ਐ। ਕਹਿੰਦੇ ਬੀਬਾ ਇੱਕ ਇੱਕ ਕਦਮ ਦਾ ਸਮੇਤ ਜੱਗ ਜਿੰਨਾ ਫਲ ਹੈਗਾ। ਕਹਿੰਦੀ ਬਾਬਾ ਫਿਰ ਜਰਾ ਧਿਆਨ ਮਾਰ ਕੇ ਦੇਖੀ, ਮੈਂ ਆਪਣੇ ਮਹਿਲਾਂ ਚੋਂ ਚੱਲ ਕੇ ਆਈ ਐ, ਨੰਗੇ ਪੈਰੀ ਚੱਲ ਕੇ ਆਈ ਐ, ਮੇਰੀ ਸਰਦਾ 'ਚ ਕਿਤੇ ਕੋਈ ਕਮੀ ਤਾਂ ਨਹੀਂ ਦਿਖਦੀ? ਕਹਿੰਦਾ ਨਾ ਪੁੱਤ, ਤੇਰੀ ਸਰਦਾ 'ਚ ਕਮੀ ਕਿੱਥੇ ਐ, ਆ ਜਾ। ਕਹਿੰਦੀ ਹੁਣ ਠੀਕ ਆਵੇਂਗਾ ਤੂੰ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਰੱਬ ਦੇ ਪਿਆਰਿਓ, ਜਿਹਦਾ ਪ੍ਰੇਮ ਹੋਵੇ ਨਾ ਉਹ ਪ੍ਰੇਮ ਵਿੱਚ ਘੇਰ ਲੈਂਦਾ, ਕਿਉਂਕਿ ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਉਹ ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ
ਰੱਬ ਬੰਨਿਆ ਪ੍ਰੇਮ ਦਾ।
ਵਾਹਿਗੁਰੂ।
ਦਾ,
ਖੜਿਆ ਦੁਆਰੇ ਰੱਬ ਬੰਨਿਆ ਪ੍ਰੇਮ ਦਾ। ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਖੜਾ ਹੈ ਦੁਆਰੇ ਰੱਬ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਬੋਲੋ
ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਧੰਨ ਗੁਰੂ ਨਾਨਕ।
ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਐ ਬੰਨ ਲਿਆ ਬਾਲਮੀਕ ਰਿਸ਼ੀ ਨੂੰ ਦਰੋਪਤਾ ਨੇ, ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਹਾਂ ਧੀਏ, ਇੱਕ ਇੱਕ ਕਦਮ ਸਰਦਾ ਦੇ ਨਾਲ ਪ੍ਰੇਮ ਨਾਲ ਕੋਈ ਗੁਰੂ ਨਾਨਕ ਦੇ ਦਰਬਾਰ ਵੱਲ ਨੂੰ ਚੱਲ ਕੇ ਆਉਂਦਾ ਨਾ, ਅਸਮੇਧ ਜੱਗ ਦਾ ਫਲ ਹੁੰਦਾ। ਕਹਿੰਦੀ ਬਾਬਾ ਚੱਲ ਫਿਰ ਮੇਰੇ ਮਹਿਲਾਂ ਚ ਨੂੰ। ਕਹਿੰਦੇ ਕੀ ਕਰਨਾ? ਕਹਿੰਦੀ ਜੱਗ ਨਹੀਂ ਸਫਲਾ ਹੋ ਰਿਹਾ। ਕਹਿੰਦਾ ਅਸਮੇਧ ਜੱਗ। ਕਹਿੰਦੀ ਗਿਣ ਲੈ ਕਿੰਨੇ ਕਦਮ ਨੇ ਫਿਰ। ਬਾਲਮੀਕ ਰਿਸ਼ੀ ਨੂੰ ਦਰੋਪਤਾਂ ਦੇ ਕਹਿਣ ਤੇ ਜਾਣਾ ਪਿਆ ਘਰੇ। ਫਿਰ ਅੱਗੇ ਸਾਧ ਸੰਗਤ ਜੀ ਸਾਡੇ ਵਾਡੇ ਫੇਰ ਬੈਠੇ ਨੇ ਪੰਜੇ ਪਾਂਡੋ। ਹੁਣ ਜਿਹੜਾ ਬਾਲਮੀਕ ਰਿਸ਼ੀ ਆ ਨਾ, ਉਹ ਇੱਕ ਦਿਨ ਦੇ ਵਿੱਚ ਢਾਈ ਗਰਾਈਆਂ ਸਕਦਾ ਹੈ, ਟੋਟਲ ਢਾਈ ਗਰਾਈਆਂ, ਤੇ ਭੋਜਨ ਸੱਤੀ ਪ੍ਰਕਾਰ ਦਾ ਬਣਿਆ ਪਿਆ। ਬਾਲਮੀਕ ਰਿਸ਼ੀ ਭੋਜਨ ਛਕਣ ਵਾਸਤੇ ਬਹਿ ਗਿਆ ਤੇ ਰੱਬ ਦੇ ਪਿਆਰਿਓ ਸੱਤੀ ਕੌਲੀਆਂ ਆ ਗਈਆਂ। ਹੁਣ ਬਾਲਮੀਕ ਰਿਸ਼ੀ ਨੇ ਕੀ ਕੀਤਾ, ਉਹ ਸੱਤੀ ਦੀਆਂ ਸੱਤੀ ਇੱਕ ਥਾਲੀ ਵਿੱਚ ਢੇਰੀ ਕਰ ਲੀਆਂ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਮੇਰੇ ਵਰਗੇ ਨਾ ਸਾਧ ਸੰਗਤ ਜੀ ਪ੍ਰਧਾਨਾਂ ਸਿਓ ਕਹਿੰਦੇ ਵਾਹ ਓਏ ਨੀਚ ਦਾ ਨੀਚ ਰਿਹਾ, ਤੈਨੂੰ ਤਾਂ ਖਾਣਾ ਵੀ ਨਹੀਂ ਆਉਂਦਾ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਹਿੰਦੇ ਬਸ ਆਹੀ ਤਾਂ ਗੱਲ ਤੁਹਾਡੇ ਤੋਂ ਕਹਾਉਣੀ ਸੀ, ਆਹੀ ਗੱਲ ਕਹਾਉਣੀ ਸੀ ਤੁਹਾਡੇ ਤੋਂ। ਤੇ ਰੱਬ ਦੇ ਪਿਆਰੋ ਜਦੋਂ ਇੱਥੇ ਆਉਣਾ ਨਾ, ਇੱਥੇ ਤਾਂ ਭਾਵਨਾ ਇੰਨੀ ਬਣਾਉਣੀ ਹੈ ਕਿ ਗੁਰੂ ਨਾਨਕ ਤੂੰ ਕਰ ਕੀ ਨਹੀਂ ਸਕਦਾ। ਬਾਬੇ ਨੂੰ ਪੁੱਛ ਲਓ ਭਾਈ। ਮਹਾਰਾਜ ਕਹਿੰਦੇ ਟੋਡੀ ਮਹੱਲਾ ਪੰਜਵਾਂ, ਹਰ ਵਿਸਰਤ ਸਦਾ ਖੁਆਰੀ। ਜਿਹਨੂੰ ਵਿਸਰ ਗਿਆ ਉਹਨੂੰ ਸਦਾ ਹੀ ਖੁਆਰੀ ਹੈ। ਸਮਝਿਓ ਗੱਲ ਨੂੰ, ਔਖਾ ਕੁਛ ਨਹੀਂ ਹੈ, ਗੁਰਮੁਖੀ ਹੈ ਸਿੱਧੀ, ਕੋਈ ਸਮਝਣ ਸਮਝਾਉਣ ਦੀ ਲੋੜ ਨਹੀਂ ਹੈ। ਮਹਾਰਾਜ ਕਹਿੰਦੇ ਜਿਹਨੂੰ ਵਿਸਰ ਗਿਆ ਉਹ ਸਦਾ ਹੀ ਖੁਆਰ ਹੈ। ਮੈਂ ਹਰੇਕ ਨੂੰ ਕਹਿਣਾ ਭਾਈ ਮੂਲ ਮੰਤਰ ਕਰ ਲਿਆ ਕਰ, ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਤਾ ਕਿਉਂ ਕਹਿਣਾ ਮੂਲ ਮੰਤਰ ਕਰ ਲਿਆ ਕਰ? ਮੁਸਲਮਾਨ ਧਰਮ ਦੇ ਵਿੱਚ ਚਾਰ ਇਲਮ ਚੱਲਦੇ ਐ, ਚਾਰ ਇਲਮ ਜਿਹਦੇ ਨਾਲ ਭੂਤ ਪ੍ਰੇਤ ਠੀਕ ਕੀਤੇ ਜਾਂਦੇ ਐ। ਤੇ ਰੱਬ ਦੇ ਪਿਆਰਿਓ, ਚਾਰਾਂ ਤੋਂ ਉੱਤੇ ਗੁਰੂ ਨਾਨਕ ਦਾ ਮੂਲ ਮੰਤਰ ਹੈ। ਗੱਜ ਕੇ ਆਖੋ ਸਤਨਾਮ।